ਦੋਸਤੋ, ਨੇਪਾਲ ਦੇ ਵਿੱਚ ਮੈਨੂੰ ਇੱਕ ਔਰਤ ਨੇ ਡਰਾਈਵਰ ਰੱਖ ਲਿਆ ਸੀ। ਉਹ ਜਿੱਥੇ ਵੀ ਜਾਂਦੀ, ਮੈਂ ਉਸ ਦੀ ਗੱਡੀ ਲੈ ਕੇ ਨਾਲ ਹੀ ਜਾਂਦਾ ਸੀ। ਪਰ ਹੈਰਾਨੀ ਦੀ ਗੱਲ ਤਾਂ ਇਹ ਸੀ ਕਿ ਉਹ ਰੋਜ਼ਾਨਾ ਇੱਕ ਸੁੰਨਸਾਨ ਇਲਾਕੇ ਦੇ ਵਿੱਚ ਇੱਕ ਪੁਰਾਣੇ ਜਿਹੇ ਘਰ ਵਿੱਚ ਜਾਂਦੀ ਤਾਂ ਮੈਨੂੰ ਘੰਟਾ ਦੋ ਦੋ ਘੰਟੇ ਬਾਹਰ ਹੀ ਖੜੇ ਰਹਿਣਾ ਪੈਂਦਾ ਸੀ। ਇੱਕ ਦਿਨ ਮੈਂ ਬਹੁਤ ਹਿੰਮਤ ਕਰਕੇ ਉਸ ਔਰਤ ਦੇ ਪਿੱਛੇ ਉਸ ਘਰ ਦੇ ਵਿੱਚ ਚਲਾ ਗਿਆ, ਪਰ ਮੈਨੂੰ ਡਰ ਬਹੁਤ ਲੱਗ ਰਿਹਾ ਸੀ। ਜਦੋਂ ਮੈਂ ਅੰਦਰ ਗਿਆ ਤਾਂ ਮੇਰੀਆਂ ਅੱਖਾਂ ਟੱਡੀਆਂ ਟਡਾਈਆਂ ਰਹਿ ਗਈਆਂ। ਅੰਦਰ ਜੋ ਰੂਪ ਮੈਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ, ਉਸ ਨੂੰ ਵੇਖ ਕੇ ਮੇਰੇ ਹੋਸ਼ ਉੱਡ ਗਏ। ਮੈਂ ਤਾਂ ਉਸ ਨੂੰ ਬਹੁਤ ਚੰਗੀ ਹਮਦਰਦ ਔਰਤ ਸਮਝਦਾ ਸੀ, ਜਿਵੇਂ ਕਿਸੇ ਦੀ ਤਕਲੀਫ ਤੇ ਹੰਝੂ ਬਹਾ ਦੇਣ ਵਾਲੀ ਹੋਵੇ। ਮੈਂ ਪਿਛਲੇ ਪੰਜ ਸਾਲਾਂ ਤੋਂ ਉਸ ਦੇ ਡਰਾਈਵਰ ਦੀ ਨੌਕਰੀ ਕਰ ਰਿਹਾ ਸੀ, ਉਸ ਦੀ ਗੱਡੀ ਚਲਾਉਂਦਾ ਸੀ। ਉਹ ਜਿੱਥੇ ਵੀ ਜਾਂਦੀ, ਮੇਰੇ ਨਾਲ ਹੀ ਜਾਂਦੀ ਸੀ। ਪੰਜ ਸਾਲਾਂ ਵਿੱਚ ਮੈਨੂੰ ਇੱਕ ਵਾਰ ਵੀ ਮੈਨੂੰ ਇਹ ਨਹੀਂ ਲੱਗਿਆ ਕਿ ਉਹ ਇਸ ਤਰ੍ਹਾਂ ਦੀ ਔਰਤ ਵੀ ਹੋ ਸਕਦੀ ਹੈ। ਮੈਂ ਹੈਰਾਨ ਰਹਿ ਗਿਆ। ਮੇਰੀ ਸੋਚਣ ਸਮਝਣ ਦੀ ਸਮਰੱਥਾ ਬਿਲਕੁਲ ਖਤਮ ਹੋ ਚੁੱਕੀ ਸੀ। ਮੈਨੂੰ ਹੁਣ ਵੀ ਇਹੀ ਲੱਗ ਰਿਹਾ ਸੀ ਕਿ ਜੋ ਮੇਰੀਆਂ ਅੱਖਾਂ ਨੇ ਵੇਖਿਆ ਉਹ ਇੱਕ ਧੋਖਾ ਹੈ। ਪਤਾ ਨਹੀਂ ਕਿਉਂ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਕਿਸੇ ਨੂੰ ਜਾਣਨ ਦੇ ਲਈ ਪੰਜ ਸਾਲ ਕੋਈ ਘੱਟ ਨਹੀਂ। ਇੱਕ ਵਾਰ ਵੀ ਮੈਨੂੰ ਐਦਾਂ ਨਹੀਂ ਲੱਗਿਆ ਕਿ ਔਰਤ ਇੰਨਾ ਘਟੀਆ ਕੰਮ ਵੀ ਕਰ ਸਕਦੀ ਹੈ। ਮੈਂ ਕਦੇ ਉਸ ਦੇ ਸਾਹਮਣੇ ਨਜ਼ਰਾਂ ਨਹੀਂ ਚੁੱਕੀਆਂ ਸੀ। ਮੈਂ ਉਸ ਦੀ ਦਿਲ ਤੋਂ ਬਹੁਤ ਇੱਜ਼ਤ ਕਰਦਾ ਸੀ, ਪਰ ਅੱਜ ਆਪਣੀ ਸੋਚ ਤੇ ਮੈਨੂੰ ਘਿਣ ਆ ਰਹੀ ਸੀ। ਇੱਕ ਪਲ ਤਾਂ ਮੇਰਾ ਜੀ ਚਾਹਿਆ ਕਿ ਮੈਂ ਨੌਕਰੀ ਛੱਡ ਦੇਵਾਂ, ਪਰ ਫਿਰ ਮੈਨੂੰ ਯਾਦ ਆਇਆ ਕਿ ਜਦੋਂ ਮੈਂ ਇੱਥੇ ਆਇਆ ਸੀ ਤਾਂ ਮੈਂ ਕਿਹੜੀ ਹਾਲਤ ਵਿੱਚ ਸੀ। ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ ਸੀ। ਉਹ ਧੋਖਾ ਮੇਰੇ ਕਿਸੇ ਰਿਸ਼ਤੇਦਾਰ ਨੇ ਕੀਤਾ ਸੀ। ਮੈਨੂੰ ਜਿਸ ਰਿਸ਼ਤੇਦਾਰ ਨੇ ਇੱਥੇ ਬੁਲਾਇਆ ਸੀ, ਉਹ ਮੇਰੇ ਸਾਰੇ ਪੈਸੇ ਲੈ ਕੇ ਭੱਜ ਗਿਆ ਸੀ। ਮੁਸੀਬਤ ਦੇ ਸਮੇਂ ਵਿੱਚ ਐਸੀ ਔਰਤ ਨੇ ਮੈਨੂੰ ਨੌਕਰੀ ਦਿੱਤੀ ਸੀ ਤੇ ਪਿਛਲੇ ਪੰਜ ਸਾਲਾਂ ਤੋਂ ਮੈਂ ਇਹ ਕੰਮ ਕਰ ਰਿਹਾ ਹਾਂ। ਉਹ ਇੱਕ ਨੇਪਾਲੀ ਔਰਤ ਸੀ ਤੇ ਬਹੁਤ ਪਿਆਰ ਦੇ ਨਾਲ ਗੱਲ ਕਰਨ ਵਾਲੀ ਸੀ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹ ਕਿਸ ਨਾਲ ਐਦਾਂ ਕਿਉਂ ਕਰ ਸਕਦੀ ਹੈ। ਤਾਂ ਹੀ ਮੈਨੂੰ ਖਿਆਲ ਆਇਆ ਕਿ ਉਹ ਔਰਤ ਜੋ ਵੀ ਕਰ ਰਹੀ ਹੈ, ਉਸ ਨਾਲ ਮੈਨੂੰ ਕੀ ਲੈਣਾ ਦੇਣਾ। ਮੈਂ ਤਾਂ ਨੌਕਰੀ ਕਰਦਾ ਹਾਂ, ਆਪਣੀ ਮਿਹਨਤ ਦੀ ਤਨਖਾਹ ਲੈਂਦਾ ਹਾਂ, ਫਿਰ ਮੈਨੂੰ ਕੀ ਲੈਣਾ ਦੇਣਾ ਕਿ ਉਹ ਕੀ ਕਰਦੀ ਹੈ ਤੇ ਕੀ ਨਹੀਂ। ਮੈਨੂੰ ਅੱਖਾਂ ਬੰਦ ਕਰ ਲੈਣੀਆਂ ਚਾਹੀਦੀਆਂ ਹਨ, ਕੰਨਾਂ ਵਿੱਚ ਰੂੰ ਪਾ ਲੈਣੀ ਚਾਹੀਦੀ ਹੈ, ਬੁੱਲ ਅਸੀਮ ਕਰ ਲੈਣੇ ਚਾਹੀਦੇ ਹਨ। ਨਹੀਂ ਤਾਂ ਜੇ ਮੈਂ ਹੱਕ ਦੇ ਲਈ ਆਵਾਜ਼ ਚੁੱਕੀ ਤਾਂ ਮੈਂ ਬੇਰੋਜ਼ਗਾਰ ਹੋ ਜਾਵਾਂਗਾ। ਮੇਰੇ ਬੱਚਿਆਂ ਦੀਆਂ ਜ਼ਰੂਰਤਾਂ ਕੌਣ ਪੂਰੀਆਂ ਕਰੇਗਾ? ਮੈਂ ਇੰਡੀਆ ਤੋਂ ਕਰਜ਼ਾ ਲੈ ਕੇ ਨੇਪਾਲ ਆਇਆ ਸੀ। ਪੰਜ ਸਾਲਾਂ ਵਿੱਚ ਅੱਧੇ ਤੋਂ ਜ਼ਿਆਦਾ ਕਰਜ਼ਾ ਤਾਂ ਮੈਂ ਲਾਹ ਚੁੱਕਿਆ ਹਾਂ। ਦੋ ਕਮਰਿਆਂ ਦਾ ਪੱਕਾ ਮਕਾਨ ਵੀ ਮੇਰੀ ਘਰਵਾਲੀ ਨੇ ਖਰੀਦ ਲਿਆ ਹੈ। ਉਹ ਔਰਤ ਮੇਰੇ ਨਾਲ ਬਹੁਤ ਚੰਗੇ ਨਾਲ ਰਹਿੰਦੀ ਹੈ। ਮੈਨੂੰ ਵੀ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰਨਾ ਚਾਹੀਦਾ ਸੀ, ਕਿਉਂਕਿ ਉਹ ਮੇਰੇ ਨਾਲ ਬਿਲਕੁਲ ਠੀਕ ਸੀ। ਪਰ ਇਹ ਤਾਂ ਮੇਰੀ ਖੁਦ ਦੀ ਸੋਚ ਸੀ। ਮੇਰਾ ਦਿਲ ਚੀਖ-ਚੀਖ ਕੇ ਮੈਨੂੰ ਕਹਿ ਰਿਹਾ ਸੀ ਕਿ ਤੂੰ ਜ਼ਾਲਮ ਹੈ, ਤੂੰ ਕਿਹੋ ਜਿਹਾ ਬੰਦਾ ਹੈ ਜੋ ਗਲਤ ਵੇਖ ਕੇ ਵੀ ਉਸ ਨੂੰ ਆਪਣੇ ਹੱਥਾਂ ਨਾਲ ਰੋਕਦਾ ਨਹੀਂ। ਜੇ ਹੱਥ ਨਾਲ ਨਾ ਰੋਕੇ ਤਾਂ ਸਮਝਾ ਕੇ ਰੋਕ, ਜੇ ਐਨੀ ਹਿੰਮਤ ਨਹੀਂ ਰੱਖਦਾ ਤਾਂ ਉਸ ਨੂੰ ਦਿਲ ਤੋਂ ਮਾੜਾ ਸਮਝ, ਇਹ ਉਸ ਦੇ ਲਈ ਸਹੀ ਹੈ। ਉਸ ਸਮੇਂ ਮੇਰੇ ਅੰਦਰੋਂ ਕਿਸੇ ਨੇ ਜਵਾਬ ਦਿੱਤਾ ਕਿ ਤੂੰ ਖੁਦ ਦੀਆਂ ਨਜ਼ਰਾਂ ਵਿੱਚੋਂ ਡਿੱਗ ਚੁੱਕਿਆ ਹੈ, ਕਿਉਂਕਿ ਮੈਂ ਉਸ ਨੂੰ ਦਿਲੋਂ ਬੁਰਾ ਨਹੀਂ ਸਮਝ ਰਿਹਾ ਸੀ। ਬਸ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੀ ਘਰਵਾਲੀ ਤੇ ਬੱਚੇ ਨਜ਼ਰ ਆ ਰਹੇ ਸਨ, ਜੋ ਮੇਰੀ ਨੌਕਰੀ ਛੱਡਣ ਤੇ ਗਰੀਬ ਹੋ ਜਾਣਗੇ। ਮੈਂ ਪੂਰੀ ਰਾਤ ਬੜੀ ਹੀ ਬੇਚੈਨੀ ਵਿੱਚ ਲੰਘਾਈ। ਨਾ ਮੈਨੂੰ ਨੀਂਦ ਆਈ, ਨਾ ਹੀ ਮੇਰੇ ਦਿਲ ਨੂੰ ਚੈਨ। ਮੈਂ ਅੱਖਾਂ ਬੰਦ ਕਰਦਾ ਤਾਂ ਮੇਰੀ ਅੱਖਾਂ ਦੇ ਸਾਹਮਣੇ ਮਾਸੂਮ ਜਿਹੀ ਅੱਠ ਸਾਲ ਦੀ ਬੱਚੀ ਨਜ਼ਰ ਆਉਣ ਲੱਗੀ। ਉਸ ਦੀ ਚੀਕ ਪੁਕਾਰ ਮੇਰੇ ਕੰਨਾਂ ਵਿੱਚ ਸੁਣਾਈ ਦਿੱਤੀ। ਮੇਰਾ ਦਿਲ ਤੜਫ ਜਾਂਦਾ। ਉਹ ਇੱਕ ਹੈਰਾਨ ਕਰ ਦੇਣ ਵਾਲਾ ਮੰਜ਼ਰ ਸੀ ਜੋ ਮੈਂ ਉਸ ਸਾਂਝੇ ਮਕਾਨ ਦੇ ਵਿੱਚ ਵੇਖਿਆ ਸੀ, ਜਿੱਥੇ ਪੰਜ ਸਾਲਾਂ ਤੋਂ ਉਹ ਮੈਡਮ ਉੱਥੇ ਰੋਜ਼ ਜਾਂਦੀ ਸੀ ਤੇ ਮੈਨੂੰ ਬਾਹਰ ਖੜਾ ਕਰਕੇ ਕਹਿੰਦੀ ਸੀ ਕਿ ਮੈਂ ਦੋ ਘੰਟਿਆਂ ਦੇ ਵਿੱਚ ਵਾਪਸ ਆਉਂਗੀ ਅਤੇ ਖਬਰਦਾਰ ਰਹੀਂ ਜੇ ਤੂੰ ਮੇਰੇ ਪਿੱਛੇ ਆਇਆ। ਇਹ ਸਭ ਉਦੋਂ ਵੀ ਕਹਿੰਦੀ ਸੀ ਜਦੋਂ ਸ਼ਾਪਿੰਗ ਕਰਨ ਜਾਂਦੀ, ਜਦੋਂ ਮੈਨੂੰ ਗੱਡੀ ਦੇ ਕੋਲ ਖੜਾ ਕਰਕੇ ਚਲੀ ਜਾਂਦੀ ਕਿ ਮੈਂ ਹੁਣੇ ਸ਼ਾਪਿੰਗ ਕਰਕੇ ਆਉਣੀ ਆ, ਪਰ ਮੈਨੂੰ ਇਸ ਦਾ ਅਹਿਸਾਸ ਸੀ ਕਿ ਇੰਨਾ ਸਾਰਾ ਸਮਾਨ ਕਿਵੇਂ ਚੁੱਕੇਂਗੀ, ਇਸ ਲਈ ਮੈਂ ਉਸ ਦੇ ਪਿੱਛੇ ਚਲਾ ਜਾਂਦਾ। ਉਸ ਦੀ ਸ਼ਾਪਿੰਗ ਬੈਗ ਮੈਂ ਖੁਦ ਚੁੱਕਣ ਲੱਗਦਾ ਕਿਉਂਕਿ ਉਹ ਮੇਰੀ ਮਾਲਕਣ ਸੀ। ਜਦੋਂ ਮੈਂ ਉਸ ਕੋਲ ਆਇਆ ਸੀ ਤਾਂ ਚਾਰ ਦਿਨਾਂ ਦਾ ਭੁੱਖਾ ਪਿਆਸਾ ਸੀ। ਰੋਟੀ ਦੀ ਕਦਰ ਕੀ ਹੁੰਦੀ ਹੈ ਮੈਂ ਇੱਥੇ ਆ ਕੇ ਸਿੱਖਿਆ ਸੀ। ਮੇਰੇ ਰਿਸ਼ਤੇਦਾਰ ਮੇਰੇ ਸਾਰੇ ਪੈਸੇ ਲੈ ਕੇ ਭੱਜ ਗਿਆ ਸੀ। ਮੇਰੇ ਕੋਲ ਉਸ ਸਮੇਂ ਕਮਰੇ ਦਾ ਕਿਰਾਇਆ ਤੱਕ ਨਹੀਂ ਸੀ, ਨਾ ਹੀ ਮੇਰੀ ਜੇਬ ਦੇ ਵਿੱਚ ਕੋਈ ਦਵਾਨੀ ਸੀ। ਚਾਰ ਦਿਨਾਂ ਦੇ ਭੁੱਖੇ ਪਿਆਸੇ ਸੜਕਾਂ ਤੇ ਮਾਰਾ ਮਾਰਾ ਫਿਰਦਾ ਸੀ। ਇੱਕ ਦਿਨ ਸੜਕ ਪਾਰ ਕਰਦੇ ਹੋਏ ਗੱਡੀ ਨਾਲ ਟਕਰਾ ਕੇ ਡਿੱਗ ਪਿਆ। ਮੇਰੀ ਅੱਖ ਖੁੱਲੀ ਤਾਂ ਮੈਂ ਉਸ ਔਰਤ ਦੇ ਘਰ ਵਿੱਚ ਸੀ। ਉਸ ਦੀ ਗੱਡੀ ਨਾਲ ਮੈਂ ਟਕਰਾਇਆ ਸੀ। ਉਹ ਮੈਨੂੰ ਆਪਣੇ ਘਰ ਲੈ ਆਈ। ਮੇਰਾ ਸਿਰ ਪੱਟੀਆਂ ਬੰਨੀਆਂ ਹੋਈਆਂ ਸੀ। ਜਦੋਂ ਮੈਂ ਅੱਖਾਂ ਖੋਲ੍ਹ ਕੇ ਦੇਖਿਆ ਤਾਂ ਮੈਂ ਕਿਸੇ ਕੁਆਟਰ ਵਿੱਚ ਸੀ। ਮੇਰੇ ਕੋਲ ਮੇਰੇ ਉਹਨਾਂ ਦੇ ਦੋ ਨੌਕਰ ਖੜੇ ਸੀ। ਉਹ ਮੈਡਮ ਦੇ ਚੌਕੀਦਾਰ ਸੀ। ਤਿੰਨ ਦਿਨਾਂ ਬਾਅਦ ਮੈਨੂੰ ਹੋਸ਼ ਆਇਆ ਸੀ। ਮੇਰਾ ਐਕਸੀਡੈਂਟ ਬਹੁਤ ਖਤਰਨਾਕ ਨਹੀਂ ਸੀ। ਮੈਂ ਤਿੰਨ ਦਿਨ ਬੇਹੋਸ਼ ਰਿਹਾ। ਸਗੋਂ ਮੇਰੀ ਬੇਹੋਸ਼ੀ ਦੀ ਵਜ੍ਹਾ ਭੁੱਖ ਸੀ। ਮੈਂ ਚਾਰ ਦਿਨਾਂ ਤੋਂ ਭੁੱਖਾ ਸੀ, ਇਸ ਲਈ ਗੱਡੀ ਨਾਲ ਮੈਂ ਜਰਾ ਜਿਹੀ ਟਕਰਾਉਣ ਤੇ ਬੇਹੋਸ਼ ਹੋ ਕੇ ਡਿੱਗ ਪਿਆ ਸੀ। ਜਦੋਂ ਮੈਂ ਅੱਖਾਂ ਖੋਲ੍ਹੀਆਂ, ਉਹ ਦੋਵੇਂ ਬੰਦੇ ਤੇ ਮੈਡਮ ਨੂੰ ਦੱਸਣ ਲੱਗੇ ਕਿ ਮੈਨੂੰ ਹੋਸ਼ ਆ ਗਿਆ। ਔਰਤ ਕੁਝ ਹੀ ਦੇਰ ਵਿੱਚ ਮੇਰੇ ਸਾਹਮਣੇ ਖੜੀ ਸੀ। ਮੇਰੀ ਹਾਲਾਤ ਬਾਰੇ ਪੁੱਛਣ ਲੱਗੀ। ਉਹ ਉਮਰ ਵਿੱਚ ਪਚਵੰਜਾ ਸਾਲ ਦੇ ਲਗਭਗ ਸੀ। ਉਹ ਮੇਰੇ ਨਾਲ ਬਹੁਤ ਪਿਆਰ ਨਾਲ ਗੱਲ ਕਰ ਰਹੀ ਸੀ। ਮੈਂ ਆਪਣੇ ਉਸ ਰਿਸ਼ਤੇਦਾਰ ਬਾਰੇ ਦੱਸਿਆ ਤੇ ਉਸਦੇ ਸਾਹਮਣੇ ਰੋਇਆ। ਉਸਨੇ ਮੈਨੂੰ ਫੌਰਨ ਨੌਕਰੀ ਤੇ ਰੱਖ ਲਿਆ। ਪੰਜ ਸਾਲਾਂ ਤੋਂ ਮੈਂ ਰੋਜ਼ ਉਸ ਦੇ ਨਾਲ ਸੁੰਨਸਾਨ ਜਗ੍ਹਾ ਤੇ ਜਾਂਦਾ ਸੀ। ਉਹ ਦੋ ਘੰਟੇ ਉਸ ਘਰ ਦੇ ਅੰਦਰ ਜਾਂਦੀ, ਦੋ ਘੰਟਿਆਂ ਬਾਅਦ ਨਿਕਲ ਕੇ ਗੱਡੀ ਦੇ ਵਿੱਚ ਫਿਰ ਬੈਠ ਜਾਂਦੀ। ਇਹ ਜਗ੍ਹਾ ਸ਼ਹਿਰ ਤੋਂ ਦੂਰ ਸੀ। ਮੈਂ ਰੋਜ਼ ਮੈਡਮ ਨੂੰ ਉੱਥੇ ਲੈ ਕੇ ਜਾਂਦਾ ਸੀ। ਹਰ ਵਾਰ ਮੈਨੂੰ ਮਨਾ ਕਰਦੀ ਕਿ ਮੇਰੇ ਪਿੱਛੇ ਨਹੀਂ ਆਉਣਾ। ਮੇਰੇ ਅੰਦਰ ਕਦੇ ਖਿਆਲ ਨਹੀਂ ਆਇਆ ਕਿ ਆਖਰਕਾਰ ਇਹ ਸੁੰਨਸਾਨ ਜਗ੍ਹਾ ਤੇ ਏਦਾਂ ਕੌਣ ਰਹਿੰਦਾ ਹੈ ਜਿਸ ਨੂੰ ਰੋਜ਼ ਮਿਲਣ ਆਉਂਦੀ ਹੈ, ਦੋ ਘੰਟੇ ਉਸ ਦੇ ਕੋਲ ਬੈਠਦੀ ਹੈ। ਹੋ ਸਕਦਾ ਕੋਈ ਗਰੀਬ ਲੋਕ ਹੋਣ ਜਿਨ੍ਹਾਂ ਦੀ ਮਦਦ ਕਰਦੀ ਹੋਵੇ। ਮੇਰੇ ਦਿਲ ਵਿੱਚ ਉਸ ਔਰਤ ਦੇ ਲਈ ਬਹੁਤ ਇੱਜ਼ਤ ਸੀ। ਮੈਂ ਉਸ ਦੇ ਲਈ ਕੋਈ ਗਲਤ ਸੋਚ ਵੀ ਨਹੀਂ ਰੱਖ ਸਕਦਾ ਸੀ। ਨਾਲੇ ਮਨ ਹੀ ਮਨ ਵਿੱਚ ਮੇਰੇ ਤਾਂ ਇਹੀ ਆਉਂਦਾ ਸੀ ਕਿ ਮੈਂ ਤਾਂ ਨੌਕਰੀ ਹੀ ਕਰਦਾ ਹਾਂ। ਆਪਣੀ ਮੈਡਮ ਦਾ ਮੈਂ ਬਹੁਤ ਖਿਆਲ ਰੱਖਦਾ ਸੀ, ਪਰ ਅੱਜ ਮੈਨੂੰ ਪਤਾ ਨਹੀਂ ਕੀ ਸੁੱਝੀ, ਮੈਂ ਉਸ ਘਰ ਵਿੱਚ ਵੜ ਗਿਆ। ਮੈਨੂੰ ਕੋਈ ਸ਼ੱਕ ਦੀ ਬਿਮਾਰੀ ਨਹੀਂ ਸੀ, ਪਰ ਪਤਾ ਨਹੀਂ ਕਿਉਂ ਏਦਾਂ ਹੋਇਆ। ਮੈਂ ਸੋਚਿਆ ਮੈਡਮ ਮੈਨੂੰ ਰੋਜ਼ ਮਨਾ ਕਰਦੀ ਹੈ, ਕਿਉਂ ਰੋਕਦੀ ਹੈ, ਕੀ ਗਲਤ ਹੈ, ਮੈਂ ਵੀ ਅੰਦਰ ਜਾ ਕੇ ਵੇਖ ਲਵਾਂ। ਤਾਂ ਉਹ ਪੰਜ ਸਾਲਾਂ ਤੋਂ ਰੋਜ਼ ਕਿਸੇ ਨੂੰ ਮਿਲਣ ਆਉਂਦੀ ਹੈ। ਮੈਨੂੰ ਪੂਰੀ ਉਮੀਦ ਸੀ ਕਿ ਉੱਥੇ ਮੇਰੀ ਮੈਡਮ ਕਿਸੇ ਦੀ ਮਦਦ ਕਰ ਰਹੀ ਹੋਵੇਗੀ, ਪਰ ਜੋ ਮੇਰੀਆਂ ਅੱਖਾਂ ਨੇ ਦੇਖਿਆ ਉਹ ਕੁਝ ਹੋਰ ਹੀ ਮੰਜ਼ਰ ਸੀ। ਉਸ ਘਰ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਮੈਂ ਖੱਬੇ ਨਜ਼ਰਾਂ ਦੇ ਨਾਲ ਵੇਖਿਆ, ਮੇਰੇ ਇਲਾਵਾ ਉੱਥੇ ਕੋਈ ਨਹੀਂ ਸੀ। ਮੈਂ ਗੇਟ ਲੰਘ ਕੇ ਅੰਦਰ ਕੁੱਦ ਗਿਆ। ਬੜੀ ਹਿੰਮਤ ਦੇ ਨਾਲ ਮੈਂ ਅੰਦਰ ਵਧਿਆ। ਬਾਹਰੋਂ ਬੇਕਾਰ ਦਿਸਣ ਵਾਲਾ ਘਰ ਅੰਦਰੋਂ ਸਾਫ਼ ਸੁਥਰਾ ਬਣਿਆ ਹੋਇਆ ਸੀ। ਇਸ ਤੋਂ ਪਹਿਲਾਂ ਕਿ ਮੈਂ ਅੰਦਰ ਜਾਣ ਵਾਲੇ ਰਸਤੇ ਵੱਲ ਵਧਦਾ, ਸਾਹਮਣੇ ਇੱਕ ਨੌਕਰ ਨੂੰ ਵੇਖ ਕੇ ਮੈਂ ਇੱਕਦਮ ਪਿੱਛੇ ਹਟ ਗਿਆ ਤੇ ਕੰਧ ਦੇ ਨਾਲ ਲੱਗ। ਮੈਨੂੰ ਲੱਗਾ ਕਿ ਉਸ ਦੀ ਨਜ਼ਰ ਮੇਰੇ ਤੇ ਪੈ ਗਈ ਹੈ।
ਪਰ ਮੈਂ ਬਾਲ-ਬਾਲ ਬਚ ਗਿਆ ਸੀ। ਮੈਨੂੰ ਕਿਸੇ ਨੇ ਨਹੀਂ ਵੇਖਿਆ ਸੀ, ਪਰ ਮੈਂ ਸੋਚਿਆ ਕਿ ਇੱਥੇ ਇੱਦਾਂ ਦਾ ਕੀ ਖਜ਼ਾਨਾ ਲੁਕਿਆ ਹੋਇਆ ਹੈ ਜੋ ਪਹਿਰੇਦਾਰ ਲੱਗੇ ਹੋਏ ਨੇ। ਮੈਂ ਅੰਦਰ ਜਾਣ ਨੂੰ ਖੁਦ ਤੋਂ ਰੋਕ ਨਾ ਪਾਇਆ ਕਿਉਂਕਿ ਫੜੇ ਜਾਣ ਦਾ ਖਤਰਾ ਜ਼ਿਆਦਾ ਸੀ। ਫਿਰ ਮੈਂ ਸੋਚਿਆ ਕਿ ਮੈਨੂੰ ਜ਼ਰੂਰਤ ਕੀ ਹੈ ਮੈਂ ਇੱਦਾਂ ਦਾ ਕੰਮ ਕਰਾਂ। ਇਸ ਤੋਂ ਪਹਿਲਾਂ ਮੈਂ ਗੇਟ ਵੱਲ ਵਾਪਸ ਵਧਦਾ ਤੇ ਇੱਕ ਬੱਚੀ ਦੇ ਚੀਕਣ ਦੀ ਆਵਾਜ਼ ਮੇਰੇ ਕਦਮ ਉੱਥੇ ਰੋਕ ਲਏ ਜਿੱਥੇ ਮੈਂ ਖੜਾ ਸੀ। ਉਸੇ ਕੰਧ ਦੇ ਉੱਪਰ ਇੱਕ ਰੋਸ਼ਨਦਾਨ ਬਣਿਆ ਹੋਇਆ ਸੀ। ਮੈਨੂੰ ਆਵਾਜ਼ ਉੱਥੋਂ ਹੀ ਆਈ ਸੀ। ਉਸੇ ਰੋਸ਼ਨਦਾਨ ਦੀ ਤਰਫ ਝਾਕ ਕੇ ਮੈਂ ਵੇਖਣਾ ਚਾਹਿਆ, ਪਰ ਉਹ ਕੰਧ ਬਹੁਤ ਉੱਚੀ ਸੀ। ਮੈਂ ਆਸੇ-ਪਾਸੇ ਕੁਝ ਇਦਾਂ ਦਾ ਵੇਖਣ ਲੱਗਾ ਜਿਸ ਦੀ ਮਦਦ ਦੇ ਨਾਲ ਮੈਂ ਰੋਸ਼ਨਦਾਨ ਤੋਂ ਝਾਕ ਸਕਾਂ। ਜਦੋਂ ਲੱਕੜੀ ਦੇ ਖਾਲੀ ਇੱਕ ਵੱਡੇ ਜਿਹੇ ਬਾਕਸ ਨਜ਼ਰ ਆਏ ਤਾਂ ਇੱਕ ਦੇ ਉੱਤੇ ਇੱਕ ਬਾਕਸ ਰੱਖ ਕੇ ਉਸ ਜਗ੍ਹਾ ਉੱਚੀ ਕੀਤੀ। ਉੱਪਰ ਚੜ੍ਹ ਕੇ ਦੇਖਣ ਲੱਗਿਆ ਤਾਂ ਉਸ ਰੋਸ਼ਨਦਾਨ ਦੇ ਅੰਦਰ ਬਹੁਤ ਸਾਰੀ ਛੋਟੀ ਉਮਰ ਦੀਆਂ ਬੱਚੀਆਂ ਸਨ। ਪਰ ਜਿਸ ਚੀਜ਼ ਨੇ ਮੈਨੂੰ ਤੰਗ ਕੀਤਾ ਉਹ ਸਾਹਮਣੇ ਖੜੀ ਮੇਰੀ ਮੈਡਮ ਸੀ, ਜਿਸ ਨੇ ਇੱਕ ਬੱਚੀ ਦੇ ਵਾਲ ਬੇਦਰਦੀ ਦੇ ਨਾਲ ਫੜ ਰੱਖੇ ਸੀ। ਉਹ ਬੱਚੀ ਚੀਕ ਰਹੀ ਸੀ। ਪਹਿਲਾਂ ਤਾਂ ਮੈਨੂੰ ਆਪਣੀ ਅੱਖਾਂ ਤੇ ਯਕੀਨ ਨਹੀਂ ਆਇਆ। ਜੋ ਰੂਪ ਮੈਂ ਆਪਣੀ ਮੈਡਮ ਦਾ ਦੇਖਿਆ ਉਹ ਬਹੁਤ ਡਰਾਉਣਾ ਸੀ। ਉਹ ਬਹੁਤ ਗੁੱਸੇ ਨਾਲ ਉਸ ਮਾਸੂਮ ਬੱਚੀ ਨੂੰ ਵੇਖ ਰਹੀ ਸੀ। ਫਿਰ ਬੜੀ ਬੇਦਰਦੀ ਦੇ ਨਾਲ ਉਸ ਨੂੰ ਪਿੱਛੇ ਧੱਕਾ ਦੇ ਦਿੱਤਾ। ਉਹ ਵਿਚਾਰੀ ਬਹੁਤ ਜ਼ੋਰ ਨਾਲ ਡਿੱਗੀ। ਉਹ ਰੋਂਦੇ ਹੋਏ ਮੈਡਮ ਦੇ ਸਾਹਮਣੇ ਮਾਫੀ ਮੰਗ ਰਹੀ ਸੀ, ਪਰ ਉਸ ਨੂੰ ਬੇਦਰਦੀ ਦੇ ਨਾਲ ਮਾਰ ਕੇ ਪਿੱਛੇ ਕੀਤਾ। ਮੇਰਾ ਦਿਲ ਜਿਵੇਂ ਕਿਸੇ ਮੁੱਠੀ ਦੇ ਵਿੱਚ ਭੀਂਚ ਲਿਆ ਗਿਆ ਹੋਵੇ। ਫਿਰ ਜੋ ਮੇਰੇ ਕੰਨਾਂ ਨੇ ਸੁਣਿਆ ਉਹ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਛਾਤੀ ਨਾਲ ਛੇਤੀ ਉਤਰਿਆ ਤੇ ਤੇਜ਼ ਕਦਮ ਚੁੱਕਦੇ ਹੋਏ ਬਾਹਰ ਦਾ ਗੇਟ ਟੱਪ ਕੇ ਗੱਡੀ ਦੇ ਸਾਹਮਣੇ ਖੜਾ ਹੋ ਗਿਆ। ਮੈਨੂੰ ਉਸ ਸਮੇਂ ਬਹੁਤ ਬੁਰੀ ਤਰ੍ਹਾਂ ਚੱਕਰ ਆ ਰਹੇ ਸੀ। ਮੇਰਾ ਦਿਲ ਵੀ ਇੰਨੀ ਜ਼ੋਰ ਦੇ ਨਾਲ ਧੜਕ ਰਿਹਾ ਸੀ ਜਿਵੇਂ ਸੀਨਾ ਚੀਰ ਕੇ ਬਾਹਰ ਆ ਜਾਵੇਗਾ। ਮੈਂ ਇਸ ਕਦਰ ਡਰ ਗਿਆ ਸੀ ਕਿ ਮੈਨੂੰ ਆਪਣੀ ਹਾਲਤ ਖਰਾਬ ਹੁੰਦੀ ਮਹਿਸੂਸ ਹੋ ਰਹੀ ਸੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੀ ਮੈਡਮ ਇਹ ਘਿਨਾਉਣਾ ਕੰਮ ਵੀ ਕਰਦੀ ਹੈ। ਦੋ ਘੰਟੇ ਬਾਅਦ ਜਦੋਂ ਮੈਡਮ ਬਾਹਰ ਆਈ ਤਾਂ ਮੈਂ ਬਹੁਤ ਖੁਸ਼ ਸੀ। ਕਿਸੇ ਗੱਲ ਦਾ ਕੋਈ ਗੁੱਸਾ ਉਸ ਦੇ ਚਿਹਰੇ ਤੇ ਨਹੀਂ ਸੀ। ਕੁਝ ਦੇਰ ਪਹਿਲਾਂ ਮੈਂ ਦੇਖਿਆ ਕਿ ਮੈਨੂੰ ਉਸ ਦਾ ਰਾਜ ਪਤਾ ਚੱਲ ਚੁੱਕਿਆ ਸੀ। ਮੈਂ ਬਹੁਤ ਡਰ ਗਿਆ ਸੀ। ਪਹਿਲੀ ਵਾਰ ਗੱਡੀ ਚਲਾਉਂਦੇ ਹੋਏ ਦੋ ਵਾਰ ਗੱਡੀ ਮੇਰੇ ਤੋਂ ਟਕਰਾਉਂਦੇ ਹੋਏ ਬਚੀ। ਮੈਡਮ ਮੈਨੂੰ ਕਹਿਣ ਲੱਗੀ, ਅੱਜ ਤੈਨੂੰ ਕੀ ਹੋਇਆ, ਤੇਰੀ ਤਬੀਅਤ ਠੀਕ ਤਾਂ ਹੈ? ਤਾਂ ਅੱਗੋਂ ਉਹ ਕਹਿਣ ਲੱਗੀ ਕਿ ਅੱਜ ਤੂੰ ਐਵੇਂ ਕਿਵੇਂ ਕਰ ਰਿਹਾ ਹੈ, ਇੰਨੇ ਸਾਲਾਂ ਦੇ ਵਿੱਚ ਤਾਂ ਤੂੰ ਕਦੇ ਵੀ ਐਵੇਂ ਗੱਡੀ ਨਹੀਂ ਚਲਾਈ, ਤੂੰ ਠੀਕ ਠਾਕ ਤਾਂ ਹੈ? ਜੇ ਤੂੰ ਠੀਕ ਨਹੀਂ ਤਾਂ ਤੈਨੂੰ ਕਿਸੇ ਡਾਕਟਰ ਨੂੰ ਦਿਖਾ ਲਈਏ, ਤੂੰ ਅੱਜ ਅਜਿਹਾ ਕੀ ਵੇਖ ਲਿਆ? ਮੈਂ ਕਿਹਾ ਪਤਾ ਨਹੀਂ, ਬਸ ਮੈਨੂੰ ਚੱਕਰ ਆ ਰਿਹਾ ਹੈ। ਇਹ ਕਹਿ ਕੇ ਮੈਂ ਬਹੁਤ ਮੁਸ਼ਕਲ ਨਾਲ ਉਸਦੇ ਬੰਗਲੇ ਤੱਕ ਪਹੁੰਚਿਆ। ਉਹ ਮੈਨੂੰ ਕਹਿਣ ਲੱਗੀ, ਤੂੰ ਜਾ ਕੇ ਕੁਆਟਰ ਵਿੱਚ ਆਰਾਮ ਕਰ। ਮੈਂ ਸਿੱਧਾ ਕੁਆਟਰ ਵਿੱਚ ਚਲਾ ਗਿਆ, ਪਰ ਅੱਜ ਮੈਥੋਂ ਖਾਣਾ ਨਾ ਖਾਧਾ ਗਿਆ, ਨਾ ਹੀ ਰਾਤ ਭਰ ਮੈਨੂੰ ਨੀਂਦ ਆਈ। ਅਗਲੇ ਦਿਨ ਜੋ ਕੁਝ ਮੇਰੇ ਨਾਲ ਹੋਇਆ ਮੈਨੂੰ ਉਸ ਦੀ ਕੋਈ ਉਮੀਦ ਨਹੀਂ ਸੀ। ਮੈਨੂੰ ਮੈਡਮ ਨੇ ਬੁਲਾਇਆ ਸੀ ਤੇ ਕਹਿਣ ਲੱਗੀ ਇੱਥੇ ਬੈਠ ਜਾ। ਮੈਂ ਜ਼ਮੀਨ ਤੇ ਬੈਠ ਗਿਆ। ਸਾਹਮਣੇ ਟੀਵੀ ਲੱਗਿਆ ਹੋਇਆ ਸੀ ਜਿਸ ਨੂੰ ਮੈਡਮ ਨੇ ਔਨ ਕੀਤਾ। ਮੈਨੂੰ ਸਾਹਮਣੇ ਵੇਖਣ ਦੇ ਲਈ ਇਸ਼ਾਰਾ ਕੀਤਾ। ਸਾਹਮਣੇ ਟੀਵੀ ਤੇ ਖੁਦ ਨੂੰ ਵੇਖ ਕੇ ਮੇਰੇ ਹੋਸ਼ ਉੱਡ ਗਏ। ਕੱਲ੍ਹ ਦੀ ਮੇਰੀ ਸਾਰੀ video ਟੀਵੀ ਤੇ ਚੱਲ ਰਹੀ ਸੀ। ਮੇਰੀ ਤਾਂ ਹਾਲਤ ਖਰਾਬ ਹੋ ਗਈ। ਮੈਂ ਨਜ਼ਰਾਂ ਚੁੱਕਣ ਦੇ ਲਾਇਕ ਨਹੀਂ ਸੀ। ਮੈਂ ਸੋਚਿਆ ਵੀ ਨਹੀਂ ਸੀ ਕਿ ਉੱਥੇ ਕੈਮਰੇ ਲੱਗੇ ਹੋਣਗੇ ਜੋ ਮੇਰੀ ਹਰ ਹਰਕਤ ਨੂੰ ਨੋਟ ਕਰ ਲੈਣਗੇ। ਮੇਰੀ ਮੈਡਮ ਨੇ ਟੀਵੀ video ਬੰਦ ਕੀਤੀ ਤੇ ਮੈਨੂੰ ਕਹਿਣ ਲੱਗੀ, ਜਦੋਂ ਮੈਂ ਤੈਨੂੰ ਮਨ੍ਹਾ ਕੀਤਾ ਸੀ ਕਿ ਮੇਰੇ ਪਿੱਛੇ ਨਾ ਆਉਣਾ, ਫਿਰ ਤੂੰ ਕਿਉਂ ਆਇਆ? ਤੈਨੂੰ ਇਹ ਜਾਣਨ ਦਾ ਜ਼ਿਆਦਾ ਸ਼ੌਂਕ ਸੀ ਨਾ ਕਿ ਉੱਥੇ ਕੀ ਹੁੰਦਾ ਹੈ। ਹੁਣ ਹੋ ਗਈ ਤੇਰੀ ਤਸੱਲੀ, ਮਿਲ ਗਿਆ ਤੈਨੂੰ ਸਕੂਨ। ਮੈਂ ਉਸ ਦੇ ਸਾਹਮਣੇ ਸ਼ਰਮਿੰਦਗੀ ਦੇ ਨਾਲ ਗਰਦਨ ਝੁਕਾ ਕੇ ਬੈਠਾ ਸੀ। ਮੈਂ ਕਿਹਾ ਕਿ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਉਹ ਕਹਿਣ ਲੱਗੀ, ਮੈਂ ਕਿਸੇ ਨੂੰ ਮਾਫ ਨਹੀਂ ਕਰਦੀ, ਹੁਣ ਤੂੰ ਮੇਰਾ ਰਾਜ਼ ਜਾਣ ਗਿਆ ਹੈ, ਇਸ ਲਈ ਤੇਰੀ ਭੁੱਲ ਹੈ ਕਿ ਮੈਂ ਤੈਨੂੰ ਛੱਡ ਦੇਵਾਂਗੀ। ਮੈਡਮ ਦਾ ਨਵਾਂ ਪਲਾਨ ਕੀ ਸੀ, ਮੈਂ ਸੋਚ ਕੇ ਬੇਚੈਨ ਹੋ ਗਿਆ। ਉਹ ਮੈਨੂੰ ਕਹਿਣ ਲੱਗੀ, ਹੁਣ ਤੱਕ ਤੂੰ ਅਣਜਾਣ ਸੀ, ਇਸ ਲਈ ਮੈਂ ਕਦੇ ਤੈਥੋਂ ਉਹ ਕੰਮ ਨਹੀਂ ਕਰਵਾਇਆ ਜੋ ਤੂੰ ਆਪਣੇ ਦੂਜੇ ਨੌਕਰਾਂ ਤੋਂ ਕਰਵਾਉਂਦੀ ਆ, ਪਰ ਹੁਣ ਤੂੰ ਮੇਰੇ ਇਸ਼ਾਰਿਆਂ ਤੇ ਚੱਲੇਗਾ, ਨਹੀਂ ਤਾਂ ਮੈਂ ਤੈਨੂੰ ਸਿਰਫ ਮਰਵਾ ਦੇਵਾਂਗੀ, ਸਗੋਂ ਤੇਰੇ ਪਰਿਵਾਰ ਨੂੰ ਵੀ ਨਹੀਂ ਬਖਸ਼ਾਂਗੀ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਸੀ, ਜਿਵੇਂ ਉਹ ਕਿਸੇ ਸ਼ੈਤਾਨੀ ਯੋਜਨਾ ਦਾ ਹਿੱਸਾ ਹੋਵੇ। ਮੈਂ ਉਸਦੇ ਸਾਹਮਣੇ ਹੱਥ ਜੋੜ ਲਏ। ਮੈਡਮ ਜੀ, ਮੈਂ ਕੁਝ ਨਹੀਂ ਦੱਸਾਂਗਾ, ਮੈਨੂੰ ਮਾਫ ਕਰ ਦਿਓ। ਮੇਰੀ ਬੇਟੀ, ਮੇਰੀ ਪਤਨੀ, ਉਹ ਸਾਰੇ ਮੇਰੇ ਤੇ ਨਿਰਭਰ ਹਨ। ਪਰ ਉਸ ਦੇ ਚਿਹਰੇ ਤੇ ਕੋਈ ਰਹਿਮ ਨਹੀਂ ਸੀ। ਉਹ ਹੱਸੀ ਤੇ ਕਹਿਣ ਲੱਗੀ, ਤੂੰ ਸੋਚਦਾ ਹੈ ਕਿ ਮੈਂ ਤੈਨੂੰ ਇੰਨੀ ਆਸਾਨੀ ਨਾਲ ਛੱਡ ਦੇਵਾਂਗੀ? ਤੂੰ ਜੋ ਵੇਖਿਆ ਉਹ ਸਿਰਫ ਸ਼ੁਰੂਆਤ ਹੈ। ਉਸ ਨੇ ਆਪਣੇ ਗਾਰਡ ਨੂੰ ਇਸ਼ਾਰਾ ਕੀਤਾ ਅਤੇ ਦੋ ਜਣੇ ਅੰਦਰ ਆ ਗਏ, ਜਿਨ੍ਹਾਂ ਦੇ ਚਿਹਰੇ ਤੇ ਕੋਈ ਭਾਵ ਨਹੀਂ ਸੀ। ਉਹਨਾਂ ਨੇ ਮੈਨੂੰ ਜ਼ੋਰ ਨਾਲ ਫੜਿਆ ਅਤੇ ਇੱਕ ਤਹਿਖਾਨੇ ਵੱਲ ਲੈ ਗਏ। ਉਹ ਠੰਡੀ ਜਗ੍ਹਾ ਹਨੇਰੀ ਅਤੇ ਗੰਦੀ ਸੀ। ਚਾਰੇ ਪਾਸੇ ਸਿਰਫ ਚੀਕਾਂ ਦੀਆਂ ਆਵਾਜ਼ਾਂ ਸੀ। ਮੈਂ ਸਮਝ ਗਿਆ ਸੀ ਕਿ ਇਹ ਕੋਈ ਸਧਾਰਨ ਘਰ ਨਹੀਂ ਹੈ, ਇਹ ਇੱਕ ਅਜਿਹੀ ਜਗ੍ਹਾ ਸੀ ਜਿੱਥੇ ਇਨਸਾਨੀਅਤ ਦਾ ਕਤਲ ਹੁੰਦਾ ਸੀ। ਮੈਨੂੰ ਇੱਕ ਸੰਘਣੀ ਸਲਾਖਾਂ ਵਾਲੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਮੈਡਮ ਮੇਰੇ ਸਾਹਮਣੇ ਖੜੀ ਸੀ। ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਠੰਡਕ ਸੀ। ਤੂੰ ਜੇ ਮੇਰੇ ਨਾਲ ਸਹਿਯੋਗ ਕਰੇਂਗਾ ਤਾਂ ਮੈਂ ਤੇਰੀ ਜਾਨ ਬਚਾ ਸਕਦੀ ਹਾਂ, ਨਹੀਂ ਤਾਂ ਤੂੰ ਇੱਥੇ ਸੜ ਜਾਵੇਂਗਾ। ਮੈਂ ਉਸ ਨੂੰ ਰੋਂਦੇ ਰੋਂਦੇ ਕਿਹਾ, ਮੈਡਮ ਜੀ, ਮੈਂ ਇਹ ਪਾਪ ਨਹੀਂ ਕਰ ਸਕਦਾ, ਇਹ ਬੱਚੀਆਂ ਇਹ ਤਾਂ ਮਾਸੂਮ ਹਨ। ਪਰ ਉਸਨੇ ਮੇਰੀ ਗੱਲ ਨੂੰ ਅਣਸੁਣਿਆ ਕਰ ਦਿੱਤਾ। ਤੂੰ ਸੋਚ ਲੈ। ਉਹ ਕਹਿੰਦੀ ਹੋਈ ਬਾਹਰ ਨਿਕਲ ਗਈ। ਤਿੰਨ ਦਿਨ ਤੱਕ ਮੈਨੂੰ ਨਾ ਪਾਣੀ ਮਿਲਿਆ ਨਾ ਖਾਣਾ। ਮੇਰਾ ਸਰੀਰ ਕਮਜ਼ੋਰ ਹੋ ਗਿਆ, ਪਰ ਮੇਰਾ ਦਿਲ ਅਜੇ ਵੀ ਮੰਨਣ ਨੂੰ ਤਿਆਰ ਨਹੀਂ ਸੀ ਕਿ ਮੈਂ ਉਸ ਦੇ ਇਸ਼ਾਰਿਆਂ ਤੇ ਚੱਲਾਂ। ਚੌਥੇ ਦਿਨ ਜਦੋਂ ਮੈਂ ਲਗਭਗ ਟੁੱਟ ਚੁੱਕਿਆ ਸੀ, ਉਹ ਮੁੜ ਆਈ। ਕੀ ਫੈਸਲਾ ਕੀਤਾ? ਉਸਨੇ ਪੁੱਛਿਆ। ਮੈਂ ਪਾਣੀ ਦੀ ਇੱਕ ਬੂੰਦ ਦੇ ਲਈ ਤੜਫਿਆ, ਹਾਰ ਮੰਨ ਲਈ। ਠੀਕ ਹੈ, ਮੈਂ ਤੁਹਾਡਾ ਹੁਕਮ ਮੰਨਾਂਗਾ। ਉਸਨੇ ਗਾਰਡਾਂ ਨੂੰ ਕਿਹਾ ਕਿ ਇਸ ਨੂੰ ਪਾਣੀ ਅਤੇ ਖਾਣਾ ਦਿਓ। ਕੁਝ ਦੇਰ ਵਿੱਚ ਮੇਰੇ ਸਾਹਮਣੇ ਇੱਕ ਜੱਗ ਪਾਣੀ ਅਤੇ ਚੌਲਾਂ ਦੀ ਪਲੇਟ ਰੱਖ ਦਿੱਤੀ ਗਈ। ਮੇਰੇ ਹੱਥ ਜ਼ਖਮੀ ਅਤੇ ਗੰਦੇ ਸਨ, ਪਰ ਭੁੱਖ ਨੇ ਮੈਨੂੰ ਸਭ ਕੁਝ ਭੁਲਾ ਦਿੱਤਾ। ਮੈਂ ਉਸ ਖਾਣੇ ਨੂੰ ਜੰਗਲੀ ਜਾਨਵਰਾਂ ਵਾਂਗ ਖਾ ਲਿਆ। ਰਾਤ ਨੂੰ ਮੈਂ ਗਹਿਰੀ ਨੀਂਦ ਵਿੱਚ ਸੁੱਤਾ, ਪਰ ਸਵੇਰੇ ਜਦੋਂ ਅੱਖ ਖੁੱਲ੍ਹੀ ਤੇ ਮੇਰਾ ਸਰੀਰ ਅਜੇ ਵੀ ਦਰਦ ਨਾਲ ਚੂਰ ਸੀ। ਮੈਂ ਇੱਕ ਹਾਰਿਆ ਹੋਇਆ ਖਿਡਾਰੀ ਵਾਂਗ ਮੈਡਮ ਦੇ ਸਾਹਮਣੇ ਸਿਰ ਝੁਕਾਈ ਖੜਾ ਸੀ। ਉਸਨੇ ਕਿਹਾ ਕਿ ਜੇ ਤੂੰ ਪਹਿਲਾਂ ਹੀ ਮੇਰੀ ਗੱਲ ਮੰਨ ਲਈ ਹੁੰਦੀ ਤਾਂ ਇਸ ਸਜ਼ਾ ਦੀ ਨੌਬਤ ਨਾ ਆਉਂਦੀ। ਹੁਣ ਜਾ ਅਤੇ ਮੇਰੇ ਨੌਕਰ ਜੋ ਕਹਿਣਗੇ ਉਹ ਤੂੰ ਕਰ। ਇਸ ਵਾਰ ਗੱਡੀ ਕੋਈ ਹੋਰ ਡਰਾਈਵਰ ਚਲਾ ਰਿਹਾ ਸੀ। ਮੈਨੂੰ ਉਸ ਸੁਨਸਾਨ ਘਰ ਦੇ ਵਿੱਚ ਲਿਜਾਇਆ ਗਿਆ। ਸਿਕਿਉਰਿਟੀ ਗਾਰਡ ਨੇ ਮੈਨੂੰ ਉਸ ਕਮਰੇ ਵਿੱਚ ਭੇਜ ਦਿੱਤਾ ਜਿੱਥੇ ਉਹ ਬੱਚੀਆਂ ਕੈਦ ਸੀ। ਜਦੋਂ ਮੈਂ ਅੰਦਰ ਵੜਿਆ, ਉਹ ਸਾਰੀਆਂ ਬੱਚੀਆਂ ਵੇਖ ਕੇ ਮੈਨੂੰ ਡਰ ਗਈਆਂ। ਉਹਨਾਂ ਦੀਆਂ ਅੱਖਾਂ ਵਿੱਚ ਡਰ ਸੀ, ਜਿਵੇਂ ਕਿ ਮੈਂ ਜ਼ਾਲਮ ਹੋਵਾਂ। ਪਰ ਮੈਂ ਸਮਝ ਗਿਆ ਸੀ ਕਿ ਇੱਥੇ ਕਿਸ ਕਿਸਮ ਦਾ ਜ਼ੁਲਮ ਹੋ ਰਿਹਾ ਹੈ। ਮੈਨੂੰ ਹੁਕਮ ਦਿੱਤਾ ਗਿਆ ਕਿ ਇੱਕ ਬੱਚੀ ਨੂੰ ਚੁਣ ਕੇ ਬਾਹਰ ਲੈ ਆਵਾਂ। ਮੇਰੀ ਨਜ਼ਰ ਉਹਨਾਂ ਮਾਸੂਮ ਚਿਹਰਿਆਂ ਤੇ ਪਈ। ਮੇਰੀ ਆਪਣੀ ਬੇਟੀ ਜੋ ਇੰਡੀਆ ਵਿੱਚ ਸੀ, ਉਸ ਦਾ ਚਿਹਰਾ ਮੇਰੀ ਅੱਖਾਂ ਦੇ ਸਾਹਮਣੇ ਆ ਗਿਆ। ਮੈਂ ਫੈਸਲਾ ਨਹੀਂ ਕਰ ਪਾ ਰਿਹਾ ਸੀ ਕਿ ਕਿਹੜੀ ਬੱਚੀ ਨੂੰ ਚੁਣਾਂ। ਸਭ ਮਾਸੂਮ ਸੀ। ਮੇਰਾ ਦਿਲ ਤੜਫ ਰਿਹਾ ਸੀ।
ਮੈਂ ਜ਼ਾਲਮ ਨਹੀਂ ਸੀ, ਪਰ ਮਜਬੂਰ ਸੀ। ਮੇਰਾ ਪਾਸਪੋਰਟ, ਸਾਰੇ ਕਾਗਜ਼ ਉਸ ਔਰਤ ਦੇ ਕੋਲ ਸੀ। ਜੇ ਮੈਂ ਉਸ ਦੀ ਗੱਲ ਨਾ ਮੰਨਦਾ ਤੇ ਮੇਰੀ ਜਾਨ ਨੂੰ ਖਤਰਾ ਸੀ। ਮੈਂ ਅੱਖਾਂ ਬੰਦ ਕੀਤੀਆਂ ਤੇ ਇੱਕ ਬੱਚੀ ਦਾ ਹੱਥ ਫੜ ਲਿਆ। ਉਹ ਚੀਕਣ ਲੱਗੀ, "ਅੰਕਲ, ਮੈਨੂੰ ਛੱਡ ਦਿਓ, ਮੇਰੇ ਨਾਲ ਏਦਾਂ ਨਾ ਕਰੋ।" ਉਸ ਦੀਆਂ ਅੱਖਾਂ ਵਿੱਚ ਡਰ ਅਤੇ ਬੇਬਸੀ ਸੀ। ਮੇਰੇ ਹੱਥ ਕੰਬਣ ਲੱਗੇ। ਮੈਂ ਉਸ ਨੂੰ ਇੱਕ ਕਮਰੇ ਵਿੱਚ ਲੈ ਗਿਆ ਜਿੱਥੇ ਇੱਕ ਅਜੀਬ ਜਿਹਾ ਮਾਹੌਲ ਸੀ। ਉਸ ਕਮਰੇ ਵਿੱਚ ਇੱਕ ਵੱਡੀ ਮਸ਼ੀਨ ਸੀ ਜਿਸ ਦੇ ਆਸੇ-ਪਾਸੇ ਕੁਝ ਲੋਕ ਖੜ੍ਹੇ ਸੀ। ਉਹ ਲੋਕ ਡਾਕਟਰ ਨਹੀਂ ਸਨ, ਸਗੋਂ ਕੁਝ ਹੋਰ ਸੀ, ਜਿਵੇਂ ਕੋਈ ਗੁਪਤ ਸੰਗਠਨ ਦੇ ਮੈਂਬਰ ਹੋਣ। ਮੈਡਮ ਵੀ ਉੱਥੇ ਮੌਜੂਦ ਸੀ। ਉਸਨੇ ਮੈਨੂੰ ਇਸ਼ਾਰਾ ਕੀਤਾ ਕਿ ਬੱਚੀ ਨੂੰ ਮਸ਼ੀਨ ਦੇ ਨੇੜੇ ਲੈ ਆਵਾਂ। ਮੈਂ ਉਸ ਮਾਸੂਮ ਦੀਆਂ ਅੱਖਾਂ ਵਿੱਚ ਵੇਖਿਆ ਜੋ ਮੇਰੇ ਨਾਲ ਗੁਹਾਰ ਲਗਾ ਰਹੀ ਸੀ। ਮੈਂ ਸਮਝ ਨਹੀਂ ਪਾ ਰਹੀ ਸੀ ਕਿ ਇਹ ਮਸ਼ੀਨ ਕੀ ਹੈ, ਪਰ ਜਦੋਂ ਉਸ ਨੂੰ ਮਸ਼ੀਨ ਤੇ ਲਿਟਾਇਆ ਗਿਆ, ਮੈਨੂੰ ਅਹਿਸਾਸ ਹੋਇਆ ਕਿ ਕੋਈ ਸਧਾਰਨ ਆਪਰੇਸ਼ਨ ਨਹੀਂ। ਉਹ ਲੋਕ ਕੁਝ ਅਜੀਬ ਜਿਹਾ ਕਰ ਰਹੇ ਸਨ ਜਿਸ ਦਾ ਰਾਜ਼ ਮੈਨੂੰ ਅਜੇ ਪੂਰੀ ਤਰ੍ਹਾਂ ਸਮਝ ਨਹੀਂ ਆਇਆ। ਉਸ ਮਸ਼ੀਨ ਦੀਆਂ ਲਾਈਟਾਂ ਜਗਮਗਾਉਣ ਲੱਗੀਆਂ। ਇੱਕ ਔਰਤ ਅਜੀਬ ਜਿਹੀ ਗੂੰਜ ਸੁਣਾਈ ਦਿੰਦੀ ਹੈ। ਬੱਚੀ ਨੂੰ ਬੇਹੋਸ਼ੀ ਦਾ ਟੀਕਾ ਲਗਾਇਆ ਗਿਆ, ਪਰ ਉਸ ਦੀਆਂ ਅੱਖਾਂ ਵਿੱਚ ਡਰ ਅਜੇ ਵੀ ਸੀ। ਮੈਨੂੰ ਕਮਰੇ ਦੇ ਬਾਹਰ ਜਾਣ ਨੂੰ ਕਿਹਾ ਗਿਆ। ਮੈਂ ਬੇਜਾਨ ਕਦਮਾਂ ਦੇ ਨਾਲ ਬਾਹਰ ਨਿਕਲਿਆ। ਮੇਰੀਆਂ ਅੱਖਾਂ ਵਿੱਚ ਆਪਣੀ ਬੇਟੀ ਦਾ ਚਿਹਰਾ ਘੁੰਮਣ ਲੱਗਿਆ। ਮੈਂ ਸੋਚਣ ਲੱਗਿਆ ਕਿ ਮੈਂ ਵੀ ਇਸ ਪਾਪ ਦਾ ਹਿੱਸਾ ਬਣ ਗਿਆ। ਮੇਰਾ ਦਿਲ ਚੀਕਣ ਲੱਗ ਗਿਆ, ਪਰ ਮੈਂ ਮਜਬੂਰ ਸੀ। ਮੈਂ ਜਾਣਦਾ ਸੀ ਕਿ ਮੈਂ ਵਿਰੋਧ ਕੀਤਾ ਤਾਂ ਮੇਰੇ ਪਰਿਵਾਰ ਨੂੰ ਇਹ ਖਤਮ ਕਰ ਦੇਣਗੇ, ਪਰ ਉਸ ਮਸ਼ੀਨ ਦਾ ਰਾਜ਼ ਮੈਨੂੰ ਅੰਦਰੋਂ ਅੰਦਰੀ ਖਾ ਰਿਹਾ ਸੀ। ਬਾਹਰ ਨਿਕਲਦਿਆਂ ਹੀ ਮੈਂ ਸੁਣਿਆ ਕਿ ਉਸ ਕਮਰੇ ਦੇ ਵਿੱਚ ਇੱਕ ਅਜੀਬ ਜਿਹੀ ਆਵਾਜ਼ ਆ ਰਹੀ ਹੈ, ਜਿਵੇਂ ਕੋਈ ਧਾਤ ਦੀ ਚੀਜ਼ ਚੱਲ ਰਹੀ ਹੋਵੇ। ਮੈਂ ਪਿੱਛੇ ਮੁੜ ਕੇ ਵੇਖਣ ਦੀ ਹਿੰਮਤ ਨਹੀਂ ਕਰ ਸਕਿਆ। ਮੇਰੇ ਮਨ ਵਿੱਚ ਸਿਰਫ ਇੱਕ ਹੀ ਸਵਾਲ ਸੀ ਕਿ ਇਹ ਲੋਕ ਕੀ ਕਰ ਰਹੇ ਹਨ? ਕੀ ਇਹ ਸਿਰਫ ਅੰਗ ਵੇਚਣ ਦਾ ਮਾਮਲਾ ਸੀ ਜਾਂ ਕੋਈ ਹੋਰ ਭਿਆਨਕ ਸੀ? ਮੈਂ ਸੋਚਣ ਲੱਗਾ ਕਿ ਸ਼ਾਇਦ ਇਹ ਕੋਈ ਅਜਿਹਾ ਸੰਗਠਨ ਹੈ ਜੋ ਨਾ ਸਿਰਫ ਅੰਗ ਵੇਚਦਾ ਸੀ, ਸਗੋਂ ਕੁਝ ਅਜਿਹਾ ਵੀ ਕਰਦਾ ਸੀ ਜਿਸ ਦੀ ਮੈਂ ਕਲਪਨਾ ਵੀ ਨਹੀਂ ਕਰ ਸਕਦਾ ਸੀ। ਮੈਂ ਆਪਣੇ ਆਪ ਨੂੰ ਕੋਸਣ ਲੱਗਿਆ ਕਿ ਮੈਂ ਇਸ ਪਾਪ ਦਾ ਹਿੱਸਾ ਬਣ ਗਿਆ। ਮੈਂ ਗੱਡੀ ਵਿੱਚ ਬੈਠ ਕੇ ਮੈਡਮ ਦੇ ਬੰਗਲੇ ਵੱਲ ਵਾਪਸ ਆ ਗਿਆ, ਪਰ ਮੇਰਾ ਦਿਲ ਭਾਰੀ ਸੀ। ਮੈਂ ਸੋਚ ਰਿਹਾ ਸੀ ਕਿ ਜੇ ਮੈਂ ਸਭ ਇਸ ਦਾ ਵਿਰੋਧ ਨਾ ਕੀਤਾ ਤਾਂ ਮੇਰੇ ਬੱਚਿਆਂ ਦੀ ਰੋਟੀ ਉਸ ਪਾਪ ਦੇ ਪੈਸਿਆਂ ਨਾਲ ਚੱਲੇਗੀ। ਮੈਂ ਰਾਤ ਨੂੰ ਮੁੜ ਉਸ ਤਹਿਖਾਨੇ ਵਿੱਚ ਸੁੱਤਾ ਜਿੱਥੇ ਮੈਨੂੰ ਕੈਦ ਕੀਤਾ ਗਿਆ। ਮੇਰੀਆਂ ਅੱਖਾਂ ਵਿੱਚ ਉਸ ਬੱਚੀ ਦਾ ਚਿਹਰਾ ਘੁੰਮ ਰਿਹਾ ਸੀ। ਸਵੇਰੇ ਮੈਂ ਫੈਸਲਾ ਕਰ ਲਿਆ। ਮੈਂ ਮੰਦਰ ਪਹੁੰਚ ਗਿਆ। ਮੰਦਰ ਦੇ ਸਾਹਮਣੇ ਖੜ੍ਹੇ ਹੋ ਕੇ ਮੇਰਾ ਸਰੀਰ ਕੰਬਣ ਲੱਗ ਗਿਆ। ਮੈਂ ਰੋਣ ਲੱਗਿਆ, ਹੇ ਰੱਬਾ, ਮੈਨੂੰ ਕੋਈ ਰਾਹ ਦਿਖਾ, ਮੈਂ ਇਸ ਪਾਪ ਤੋਂ ਕਿਵੇਂ ਬਚਾਂ? ਮੈਂ ਘੰਟਿਆਂ ਤੱਕ ਮੰਦਰ ਦੇ ਸਾਹਮਣੇ ਖੜ੍ਹਾ ਰਿਹਾ। ਮੇਰੇ ਮਨ ਵਿੱਚ ਇੱਕ ਹੀ ਸਵਾਲ ਸੀ, ਕੀ ਕਰਾਂ? ਜੇ ਮੈਂ ਪੁਲਿਸ ਕੋਲ ਗਿਆ ਤਾਂ ਮੇਰੀ ਜਾਨ ਨੂੰ ਖਤਰਾ ਸੀ, ਪਰ ਜੇ ਮੈਂ ਚੁੱਪ ਰਿਹਾ ਤਾਂ ਮੇਰਾ ਜ਼ਮੀਰ ਮੈਨੂੰ ਕਦੋਂ ਮਾਫ ਨਹੀਂ ਕਰ ਸਕਦਾ। ਆਖਿਰਕਾਰ ਮੈਂ ਹਿੰਮਤ ਕਰਕੇ ਪੁਲਿਸ ਸਟੇਸ਼ਨ ਪਹੁੰਚ ਗਿਆ। ਮੈਂ ਸਾਰੀ ਗੱਲ ਉਹਨਾਂ ਨੂੰ ਦੱਸ ਦਿੱਤੀ। ਪੁਲਿਸ ਨੇ ਮੇਰੀ ਗੱਲ ਨੂੰ ਗੰਭੀਰਤਾ ਨਾਲ ਸੁਣਿਆ। ਉਹਨਾਂ ਨੇ ਮੈਨੂੰ ਨਾਲ ਲੈ ਕੇ ਉਸ ਸੁਨਸਾਨ ਘਰ 'ਚ ਛਾਪਾ ਮਾਰਿਆ। ਜਦੋਂ ਪੁਲਿਸ ਅੰਦਰ ਵੜੀ ਤਾਂ ਸਾਰਾ ਮੰਜ਼ਰ ਸਾਹਮਣੇ ਆ ਗਿਆ। ਉਸ ਘਰ ਦੇ ਵਿੱਚ ਨਾ ਸਿਰਫ ਬੱਚਿਆਂ ਨੂੰ ਕੈਦ ਕੀਤਾ ਜਾਂਦਾ ਸੀ, ਸਗੋਂ ਇੱਕ ਅਜੀਬ ਜਿਹੀ ਮਸ਼ੀਨ ਦੀ ਵਰਤੋਂ ਕਰਕੇ ਉਹਨਾਂ ਦੇ ਸਰੀਰ ਦੇ ਅਜੀਬ ਜਿਹੇ ਅੰਗਾਂ ਦੀ ਜਾਂਚ ਕੀਤੀ ਜਾਂਦੀ ਸੀ। ਸਿਰਫ ਅੰਗ ਵੇਚਣ ਦਾ ਮਾਮਲਾ ਨਹੀਂ ਸੀ। ਪੁਲਿਸ ਨੂੰ ਪਤਾ ਲੱਗਿਆ ਕਿ ਇਹ ਇੱਕ ਅੰਤਰਰਾਸ਼ਟਰੀ ਸੰਗਠਨ ਸੀ ਜੋ ਬੱਚਿਆਂ ਦੀਆਂ ਜੈਵਿਕ ਜਾਂਚਾਂ ਕਰਕੇ ਕੁਝ ਅਜਿਹੀਆਂ ਦਵਾਈਆਂ ਬਣਾਉਂਦਾ ਸੀ ਜੋ ਅਮੀਰ ਲੋਕਾਂ ਨੂੰ ਜਵਾਨ ਰੱਖਣ ਦਾ ਦਾਅਵਾ ਕਰਦੀਆਂ ਸੀ। ਮੈਡਮ ਇਸ ਸੰਗਠਨ ਦੀ ਮੁਖੀ ਸੀ। ਪੁਲਿਸ ਨੇ ਸਾਰੇ ਡਾਕਟਰ ਅਤੇ ਗਾਰਡਾਂ ਨੂੰ ਗ੍ਰਿਫਤਾਰ ਕਰ ਲਿਆ। ਮੈਡਮ ਵੀ ਨਹੀਂ ਬਚ ਸਕੀ। ਬਹੁਤ ਸਾਰੀਆਂ ਬੱਚੀਆਂ ਨੂੰ ਬਚਾ ਲਿਆ ਗਿਆ। ਉਹਨਾਂ ਦੇ ਮਾਸੂਮ ਚਿਹਰਿਆਂ ਦੀ ਮੁਸਕਰਾਹਟ ਦੇਖ ਕੇ ਮੈਨੂੰ ਸਕੂਨ ਮਿਲਿਆ। ਹਾਲਾਂਕਿ ਮੇਰੀ ਨੌਕਰੀ ਛੁੱਟ ਗਈ, ਪਰ ਮੈਨੂੰ ਆਪਣੇ ਰੱਬ ਤੇ ਭਰੋਸਾ ਸੀ। ਪੁਲਿਸ ਨੇ ਮੈਨੂੰ ਇੱਕ ਵੱਡਾ ਇਨਾਮ ਦਿੱਤਾ ਕਿਉਂਕਿ ਇਹ ਸੰਗਠਨ ਬਹੁਤ ਸਮੇਂ ਤੋਂ ਉਹਨਾਂ ਦੀ ਨਜ਼ਰ ਵਿੱਚ ਸੀ। ਮੈਂ ਉਸ ਇਨਾਮ ਦੇ ਪੈਸਿਆਂ ਨਾਲ ਆਪਣਾ ਕਰਜ਼ਾ ਲਾਹਿਆ ਤੇ ਇੰਡੀਆ ਵਾਪਸ ਆ ਗਿਆ। ਮੇਰੀ ਬੇਟੀ ਨੂੰ ਗਲੇ ਲਗਾ ਕੇ ਮੈਂ ਰੋਇਆ। ਮੈਂ ਸੋਚਿਆ, ਰੱਬ ਨੇ ਮੈਨੂੰ ਸਹੀ ਰਾਹ ਦਿਖਾਇਆ ਹੈ। ਤਾਂ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਪੈਸੇ ਦੇ ਲਾਲਚ ਵਿੱਚ ਇਨਸਾਨੀਅਤ ਨੂੰ ਨਹੀਂ ਵੇਚਣਾ ਚਾਹੀਦਾ। ਜੇ ਅਸੀਂ ਸੱਚ ਦਾ ਸਾਥ ਦੇਈਏ ਤਾਂ ਰੱਬ ਹਮੇਸ਼ਾ ਸਾਡੇ ਨਾਲ ਹੀ ਹੁੰਦਾ ਹੈ। ਇਸ ਕਹਾਣੀ ਦੇ ਵਿੱਚ ਜੋ ਭਿਆਨਕ ਮੰਜ਼ਰ ਮੈਂ ਦੇਖਿਆ, ਉਹ ਮੈਨੂੰ ਸਾਰੀ ਉਮਰ ਯਾਦ ਰਹੇਗਾ, ਪਰ ਮੈਂ ਖੁਸ਼ ਹਾਂ ਕਿ ਮੈਂ ਉਹਨਾਂ ਮਾਸੂਮ ਬੱਚਿਆਂ ਨੂੰ ਬਚਾਉਣ ਦੇ ਲਈ ਉਹਨਾਂ ਦੀ ਮਦਦ ਕਰ ਸਕਿਆ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ? ਤੁਸੀਂ ਇਸ ਬਾਰੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾ ਦਿਓ, ਤਾਂ ਜੋ ਆਉਣ ਵਾਲੀ video ਦੀ ਹਰ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਧੰਨਵਾਦ।